ਤੂੜੀ ਹੈ, ਬਹੁਤ ਸਾਰੇ ਡੰਗਰ ਇੱਥੇ ਬੰਨ੍ਹੇ ਹੋਏ ਨੇ, ਪਰ ਇਹ ਪੈਟਰੋਲ ਪੰਪ ਹੈ। ਹੁਣ ਜਿਸ ਤਰ੍ਹਾਂ ਦਿੱਲੀ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਦਾ ਸੀ ਤੇ ਰਸਤੇ ਵਿੱਚ ਇੱਕ ਢਾਬੇ ਵਾਲਿਆਂ ਨੇ ਪੰਜਾਬੀਆਂ ਲਈ, ਲੋਕਾਂ ਲਈ ਦਿਲ ਖੋਲ੍ਹ ਕੇ ਦਰਵਾਜ਼ੇ ਖੋਲ੍ਹਤੇ ਸੀਗੇ, ਇਸੇ ਤਰ੍ਹਾਂ ਬਾਈ ਜੀ ਨੇ, ਅਮਨਦੀਪ ਸਿੰਘ ਭੱਟੀ, ਰਿਟਾਇਰਮੈਂਟ ਹੋਈ ਹੈ, DSP ਨੇ। ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸੀ ਜਾਂ ਕੀ ਕਾਰਨ ਸੀਗਾ, ਇਹ ਉਹ ਜਾਣਦੇ ਹੋਣਗੇ, ਪਰ ਜਦੋਂ ਉਹਨਾਂ ਨੇ ਦਿਲ ਖੋਲ੍ਹ ਕੇ ਸੇਵਾ ਕੀਤੀ ਹੈ, ਪੈਟਰੋਲ ਪੰਪ ਬੰਦ ਕਰਕੇ ਤੇ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਡੰਗਰ ਪਾਣੀ ਦੇ ਵਿੱਚ ਸੀ, ਜਿਹੜਾ ਮਰਜ਼ੀ ਇੱਥੇ ਆ ਕੇ ਬੰਨ੍ਹ ਦੇਵੇ ਤੇ ਓਹਲੇ ਫੀਡ ਦਾ, ਚਾਰੇ ਦਾ ਪ੍ਰਬੰਧ ਕੀਤਾ। ਬਾਈ ਜੀ ਹੁਣੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਬਾਈ ਜੀ, ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਵਾਗਤ ਜੀ, ਧੰਨਵਾਦ ਹੈ ਤੁਹਾਡਾ ਪ੍ਰਾਈਮ ਏਸ਼ੀਆ ਦਾ ਜੀ। ਤੁਸੀਂ ਇਸ ਬਾਰਡਰ ਏਰੀਏ ਤੇ ਆ ਕੇ ਲੋਕਾਂ ਦੇ ਇੱਕ ਵਿਚਾਰ ਲੈ ਰਹੇ ਹੋ, ਸਾਡੇ ਕੋਲ ਆਏ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਬਾਈ ਅਮਨ ਜੀ, ਮੈਂ ਨਾ ਅੱਧਾ ਕਿਲੋਮੀਟਰ ਅੱਗੇ ਚੱਲ ਗਿਆ ਸੀਗਾ ਤੇ ਸੱਜਣ ਜਿਹੜੇ ਨਾਲ ਦੇ ਸੀਗੇ ਬੈਠੇ, ਉਹਨਾਂ ਨੂੰ ਮੈਂ ਕਿਹਾ ਕਿ ਪੈਟਰੋਲ ਪੰਪ ਦੇ ਉੱਪਰ ਗਾਵਾਂ ਬੰਨ੍ਹੀਆਂ ਤੇ ਚਾਰਾ ਪਿਆ ਜੀ। ਪਰ ਪੰਪ ਬੰਦ ਲੱਗਦਾ, ਆਪਾਂ ਜਾ ਕੇ ਆਈਏ। ਜੀ। ਤੁਹਾਡੇ ਨਾਲ ਮੁਲਾਕਾਤ ਹੋਈ ਹੈ। ਇਹ ਜਿਹੜਾ ਸੇਵਾ ਭਾਵਨਾ ਨਾ ਪੰਜਾਬੀਆਂ ਦੀ, ਇਹ ਦਿਲ ਖੋਲ੍ਹ ਕੇ ਮੁਸੀਬਤ ਦੇ ਵਿੱਚ ਇੱਕ ਦੂਸਰੇ ਨਾਲ ਨਾਲ ਖੜ੍ਹ ਜਾਂਦੇ ਆ, ਤੁਸੀਂ ਵੀ ਨਾਲ ਖੜ੍ਹੇ ਹੋ। ਜੀ। ਇਹ ਕਿੱਦਾਂ ਆ ਗਿਆ ਦਿਮਾਗ ਦੇ ਵਿੱਚ ਕਿ ਯਾਰ ਚਲੋ ਹੁਣ ਆਪਣਾ ਕਾਰੋਬਾਰ ਬੰਦ ਕਰਕੇ ਕੌਣ ਤੁਰਦਾ ਨਹੀਂ ਤਾਂ?
ਬਾਈ ਜੀ, ਕਿ ਦੇਖੋ, ਬਾਰਡਰ ਡਿਸਟ੍ਰਿਕਟ ਹੈ, ਬਾਰਡਰ ਏਰੀਆ ਹੈ, ਰਾਵੀ ਦਰਿਆ ਨਾਲ ਲੱਗਦਾ ਹੈ ਔਰ ਪਾਣੀ ਦੀ ਮਾਰ ਜਦੋਂ ਆਈ ਤਾਂ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ। ਬੜੇ ਅਲੱਗ-ਅਲੱਗ ਜਗ੍ਹਾ ਤੋਂ ਆਣ ਕੇ ਸੰਸਥਾਵਾਂ ਇੱਥੇ ਬੜਾ, ਤੁਸੀਂ ਦੇਖ ਰਹੇ ਹੋ, ਰੋਡ ਚੱਲ ਰਿਹਾ ਹੈ, ਬੜਾ ਲੋਕਾਂ ਦਾ ਕਰ ਰਹੇ ਨੇ। ਅਸੀਂ ਵੀ ਸੋਚਿਆ ਕਿ ਦੇਖੋ, ਇੱਕ ਇਨਸਾਨ ਹੋ ਕੇ ਅਸੀਂ ਤੇ ਇੱਕ ਦੂਸਰੇ ਲਈ ਆਪਣਾ ਇੰਤਜ਼ਾਮ ਕਰ ਲਾਂਗੇ, ਪਰ ਇਹ ਬੇਜ਼ੁਬਾਨ ਪਸ਼ੂ ਨੇ, ਇਹਨਾਂ ਦਾ ਕਿਸੇ ਕੋਲੋਂ ਕੁਝ ਮੰਗ ਕੇ ਨਹੀਂ ਲੈਣਾ। ਪਤਾ ਨਹੀਂ ਹਜ਼ਾਰਾਂ ਦੀ ਤਾਦਾਦ 'ਚ ਪਸ਼ੂ ਮਰ ਮਰ ਕੇ ਇੱਥੋਂ ਦੀ ਨਿਕਲ ਕੇ ਗਏ ਨੇ, ਤੇ ਅਸੀਂ ਇਹ ਸੋਚਿਆ ਕਿ ਇਹਨਾਂ ਨੂੰ ਆਪਣਾ ਪੰਪ ਅਸੀਂ ਬੰਦ ਕਰਕੇ ਤੇ ਇਹਨਾਂ ਦੀ ਇੱਥੇ ਸੇਵਾ ਵਾਸਤੇ ਅਸੀਂ ਜਗ੍ਹਾ ਉੱਚੀ ਸੀ ਕਰਕੇ ਤੇ ਅਲੱਗ-ਅਲੱਗ ਤੁਸੀਂ ਦੇਖ ਹੀ ਰਹੇ ਹੋ, ਕਰ ਰਹੇ ਹਾਂ। ਤੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ। ਦੇਖੋ, ਮੈਂ ਤੁਸੀਂ ਦੱਸਿਆ ਹੀ ਹੈ ਕਿ ਮੈਂ ਬਤੌਰ DSP ਸੀ, ਮੇਰੀ ਤੇ 2043 ਚ ਜਾ ਕੇ ਰਿਟਾਇਰਮੈਂਟ ਸੀ।
ਅੱਛਾ ਜੀ।
ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ।
ਅੱਛਾ, ਰਿਜ਼ਾਈਨ ਦਿੱਤਾ ਤੁਸੀਂ?
ਰਿਜ਼ਾਈਨ ਕੀਤਾ।
ਮੈਂ ਰਿਟਾਇਰਮੈਂਟ ਕਹਿ ਗਿਆ।
ਨਹੀਂ, ਮੈਂ ਰਿਜ਼ਾਈਨ ਕੀਤਾ 2022 ਚ, 43 ਚ ਮੇਰੀ ਰਿਟਾਇਰਮੈਂਟ ਸੀ। ਜੀ। ਇਹ ਪੰਪ ਮੇਰਾ ਦਸੰਬਰ 2024 ਚ ਹੀ ਓਪਨ ਹੋਇਆ ਸੀ।
ਅਜੇ ਤਾਂ
ਨਵਾਂ ਪੰਪ ਸੀ ਅਜੇ। ਹਾਂ। ਤੇ ਪਰ ਆਹ ਤੁਸੀਂ ਦੇਖ ਰਹੇ ਹੋ, ਇੰਨੀ ਇੰਨੀ ਦੂਰ ਦੇ ਲੋਕ ਆਣ ਕੇ, ਚੰਡੀਗੜ੍ਹ ਤੋਂ, ਸ੍ਰੀ ਹਰਗੋਬਿੰਦਪੁਰ, ਤਰਨਤਾਰਨ, ਜਿੱਥੋਂ ਜਿੱਥੋਂ, ਪਟਿਆਲੇ ਤੋਂ ਆ ਕੇ ਲੋਕ ਸੇਵਾ ਕਰਨ ਡਏ। ਅਸੀਂ ਇੱਥੇ ਲੋਕਲ ਰਹਿ ਕੇ ਕਿਉਂ ਨਹੀਂ ਸੇਵਾ ਕਰ ਸਕਦੇ? ਔਰ ਉਹ ਇਹ ਬੇਜ਼ਬਾਨ ਜਿਹੜੇ ਪਸ਼ੂ ਵਿਚਾਰੇ ਸਾਡੇ, ਤੇ ਬੜੇ ਨਾਲ ਸਾਡੇ ਬੰਦੇ ਵੀ ਲੱਗੇ ਨੇ, ਸਾਰੇ ਰਾਤ ਦਿਨ ਅਸੀਂ ਇਸੇ ਕੰਮ ਤੇ ਲੱਗੇ ਆਂ, ਆਪਣਾ ਚਾਰਾ ਚੂਰਾ ਜੋ ਵੀ ਹੈ ਕਰਕੇ, ਕਿਉਂਕਿ ਸਾਰਾ ਤੇ ਲੋਕ ਰੁੜ੍ਹ ਰੜ੍ਹ ਗਿਆ ਇੱਥੋਂ, ਚਾਰਾ ਵੀ, ਤੂੜੀ ਵੀ। ਸੋ ਇਹ ਜੋ ਪ੍ਰਮਾਤਮਾ ਨੇ ਸਾਨੂੰ ਦਿੱਤੀ।
ਬਾਈ ਜੀ, ਇਹ 24 ਘੰਟੇ ਚੱਲਦਾ ਸੇਵਾ ਦਾ ਕੰਮ?
24 ਘੰਟੇ ਚੱਲ ਰਿਹਾ ਜੀ। 24 ਘੰਟੇ ਅਸੀਂ ਇੱਥੇ, ਮਤਲਬ ਦੋ ਬੰਦੇ ਆ ਸਾਡੇ ਪੱਕੇ ਨਾਲ ਲੱਗੇ ਅਸੀਂ, ਮੈਂ ਵੀ ਇੱਥੇ ਬੈਠਾ, ਹੋਰ ਵੀ ਮੁੰਡੇ ਸਾਡੇ ਦੋ ਚਾਰ ਆ ਜਾਂਦੇ ਆ ਵਿੱਚ, 24 ਘੰਟੇ ਲੱਗੇ ਅਸੀਂ ਸੇਵਾ ਦੇ ਵਿੱਚ।
ਅੱਛਾ, ਅਸੀਂ ਨਾ ਕਵਰੇਜ ਲਈ ਆਏ ਸੀਗੇ ਸਰਹੱਦੀ ਇਲਾਕੇ ਦੇ ਕੁਝ ਕੁ ਪਿੰਡਾਂ ਵਿੱਚ ਜਿੱਥੇ ਨੁਕਸਾਨ ਹੋਇਆ। ਸਾਨੂੰ ਇਹ ਇਲਾਕਾ ਨਹੀਂ ਪਤਾ ਕਿਹੜਾ, ਕਿਉਂਕਿ ਮੈਂ ਉੱਥੇ ਲਿਖਿਆ ਜ਼ਰੂਰ ਪੜ੍ਹਿਆ ਕਿ ਝੰਗੀ ਇੱਥੋਂ 2 ਕਿਲੋਮੀਟਰ ਆ। ਜੀ। ਤੇ ਕਿਹੜਾ ਇਲਾਕਾ ਤੇ ਕਿਹੜਾ ਪੈਟਰੋਲ ਪੰਪ ਆ, ਮੈਂ ਚਾਹੁੰਦਾ ਕਿ ਜ਼ਰੂਰ ਸਾਡੇ ਸੱਜਣਾਂ
ਇਹ ਸਾਡਾ ਡੇਰਾ ਬਾਬਾ ਨਾਨਕ ਤਹਿਸੀਲ ਆ, ਜ਼ਿਲ੍ਹਾ ਗੁਰਦਾਸਪੁਰ ਆ, ਪਿੰਡ ਮਨਸੂਰ ਝੰਗੀ ਆ। ਔਰ ਇਹ ਨੈਸ਼ਨਲ ਹਾਈਵੇ 354 ਇਹ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ, ਫਿਰ ਡੇਰਾ ਬਾਬਾ ਨਾਨਕ ਤੋਂ ਗੁਰਦਾਸਪੁਰ ਨੂੰ ਵੀ ਚੱਲ ਜਾਂਦਾ ਏ। ਇੱਥੇ ਰਾਵੀ ਦਰਿਆ ਨਾਲ ਲੱਗਦਾ ਏ। ਔਰ ਇਹ ਸਰਹੱਦੀ ਏਰੀਆ ਏ। ਡੇਰਾ ਬਾਬਾ ਨਾਨਕ ਤੁਸੀਂ ਜਾਣਦੇ ਹੋ ਕਿ ਇੰਟਰਨੈਸ਼ਨਲ ਹੱਬ ਇੱਕ ਬਣ ਚੁੱਕਾ ਏ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਕਰਕੇ। ਤੇ ਸਭ ਤੋਂ ਵੱਧ ਇੱਥੇ ਮਾਰ ਜਿਹੜੀ ਪੈ ਰਹੀ ਹੈ ਕਿ ਇਹ ਪਾਣੀ ਦਾ, ਕਈ ਵਾਰੀ ਹੁਣ ਅਸੀਂ ਕੀ ਕਿਸੇ ਨੂੰ ਆਲੋਚਨਾ ਕਰਨੀ ਹੈ ਕਿ ਕੰਟਰੋਲ ਨਹੀਂ ਜਦੋਂ ਹੁੰਦਾ ਤੇ ਪਾਣੀ ਦੇ ਅਫੈਕਟਡ ਏਰੀਆ ਇਹਦੇ ਕਰਕੇ ਜਗ੍ਹਾ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ। ਔਰ ਏਰੀਆ ਤੁਹਾਨੂੰ ਮੈਂ ਡਿਸਕ੍ਰਾਈਬ ਕਰ ਹੀ ਦਿੱਤਾ ਵਾ ਜੀ। ਕਿ ਡੇਰਾ ਬਾਬਾ ਨਾਨਕ ਇਹ ਤਹਿਸੀਲ ਹੈ ਜੀ।
ਬਿਲਕੁਲ, ਪੱਟੀ ਫਿਲਿੰਗ ਸਟੇਸ਼ਨ ਹੈ। ਡੇਰਾ ਬਾਬਾ ਨਾਨਕ ਤੋਂ ਜਦੋਂ ਅਸੀਂ ਝੰਗੀ ਪਿੰਡ ਦੇ ਕੋਲ ਪਹੁੰਚਦੇ ਆ ਤੇ ਉੱਥੇ ਇਹਨਾਂ ਦਾ ਪੈਟਰੋਲ ਪੰਪ ਹੈ। ਦ੍ਰਿਸ਼ ਤੁਸੀਂ ਦੇਖ ਸਕਦੇ ਆ ਇੱਥੇ, ਕਿਉਂਕਿ ਜਿਹੜੀ ਇਹ ਸੇਵਾ ਬਹੁਤ ਵੱਡੀ ਸੇਵਾ ਆ, ਕਿਉਂਕਿ ਰਸਤੇ ਵਿੱਚ ਆਉਂਦੇ ਆਉਂਦੇ ਅਸੀਂ ਦੇਖਿਆ, ਸਾਨੂੰ ਚੰਗਾ ਲੱਗਿਆ। ਮੁਰਗੀਆਂ ਹੋਣ, ਚਾਹੇ ਵੱਛੀਆਂ ਹੋਣ, ਚਾਹੇ ਮੱਝਾਂ, ਗਾਵਾਂ, ਕੱਟੀਆਂ, ਕੁਛ ਵੀ ਹੈ, ਬਹੁਤ ਸਾਰੇ ਲੋਕ ਇੱਥੇ ਜਿਹੜੇ ਸੇਵਾ ਨਾਲ ਕਰ ਰਹੇ, ਨਾਲ ਬਾਈ ਜੀ ਹੁਣਾਂ ਦੀ ਇਹ ਸੇਵਾ ਬਹੁਤ ਵੱਡੀ ਹੈ। ਉਹ ਤੋਂ ਇਲਾਵਾ ਫੀਡ ਵੀ ਰੱਖੀ ਹੈ, ਚਾਰਾ ਵੀ ਰੱਖਿਆ ਹੈ। ਸਰਹੱਦੀ ਇਲਾਕੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਨੇ, ਜਾਂ ਤਾਂ ਉਹਨਾਂ ਨੂੰ ਮੈਡੀਕਲ ਚੀਜ਼ਾਂ ਦੀ ਜ਼ਰੂਰਤ ਹੈ ਜਾਂ ਚਾਰੇ ਦੀ ਜ਼ਰੂਰਤ ਹੈ। ਅਸੀਂ ਵੀ ਕੁਝ ਲੋਕਾਂ ਨੂੰ ਮਿਲ ਕੇ ਆਏ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਸੇਵਾ ਦੀ ਜਦੋਂ ਗੱਲ ਆਉਂਦੀ ਹੈ ਨਾ, ਪੰਜਾਬੀ ਦਿਲ ਖੋਲ੍ਹ ਕੇ ਆ ਜਾਂਦੇ ਸੀ। ਕਿਸਾਨਾਂ ਦਾ ਅੰਦੋਲਨ ਸੀ, ਉਸ ਵੇਲੇ ਵੀ ਮੈਂ ਦਿੱਲੀ ਦਾ ਜ਼ਿਕਰ ਕਰਕੇ ਹਟਿਆ ਕਿ ਢਾਬੇ ਵਾਲੇ ਨੇ ਦਰਵਾਜ਼ੇ ਖੋਲ੍ਹਤੇ ਸੀਗੇ। ਤੇ ਆਹ ਵੀ ਚੀਜ਼ ਘੱਟ ਨਹੀਂ ਗੀ। ਚਲੋ ਪੈਟਰੋਲ ਤਾਂ ਨਹੀਂ ਗਾ, ਪਰ ਆਹ ਪੈਟਰੋਲ ਤੋਂ ਘੱਟ ਨਹੀਂ ਗਾ। ਪੈਟਰੋਲ ਪੰਪ ਨੂੰ ਤੁਸੀਂ ਬਿਲਕੁਲ ਸਫਾਈ ਹੁੰਦੀ ਹੈ, ਹਾਲਾਤ ਜਿਸ ਤਰ੍ਹਾਂ ਦੇ ਆ, ਪਤਾ ਨਹੀਂ ਹੁਣ ਮਹੀਨਾ ਲੱਗਣਾ, 5 ਦਿਨ ਲੱਗਣੇ, ਕਿੰਨੇ ਦਿਨ ਲੱਗਣੇ ਸਾਫ਼ ਹੋਣ ਨੂੰ।
ਪਰ ਕੀ ਕਹਿਣਾ ਚਾਹੁੰਦੇ ਸੇਵਾ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਪੰਜਾਬ ਇੱਕ, ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਤੇ ਪੰਜਾਬੀਅਤ ਜਿਹੜੀ ਆ ਨਾ, ਸੇਵਾ ਦੇ ਵਿੱਚ ਹਮੇਸ਼ਾ ਦਿਲ ਖੋਲ੍ਹ ਕੇ ਆਂਦੀ ਹੈ। ਜੀ। ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਹੁਣ ਵੀ ਮੈਂ ਤੁਹਾਨੂੰ ਅੱਗੇ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਾਂ ਕਿ ਲੋਕ ਆਪਣੀ ਜਾਨ ਨੂੰ ਮਤਲਬ ਖਤਰੇ 'ਚ ਪਾ ਕੇ ਬਾਹਰ ਦੇ ਲੋਕ ਵੀ ਆਣ ਕੇ ਸੇਵਾ ਕਰ ਰਹੇ ਆ, ਚਲੋ ਅਸੀਂ ਵੀ ਕਰ ਰਹੇ ਆ। ਤੇ ਇਹ ਈਸ਼ਵਰ ਦੇ ਮਤਲਬ ਸਭ ਦੇਖ ਰਿਹਾ ਜੀ, ਤੇ ਸੇਵਾ ਭਾਵਨਾ ਦੀ ਜਿਹੜੀ ਲੋਕਾਂ ਦੇ ਵਿੱਚ, ਇੱਕ ਪੰਜਾਬੀਆਂ ਦੇ ਵਿੱਚ ਇਹ ਤੇ ਰਹਿਣੀ ਹੀ ਰਹਿਣੀ ਹੈ, ਜਿੰਦਾ ਦਿਲੀ ਹੈ ਜੀ ਪੰਜਾਬੀਆਂ ਦੀ। ਜੀ। ਜਗ੍ਹਾ ਜਗ੍ਹਾ ਵਾ, ਤੁਸੀਂ ਸਾਰਾ ਕੁਝ ਜਾਣਦੇ ਹੋ, ਖੁਦ ਵੀ ਜ਼ਿਕਰ ਕਰ ਚੁੱਕੇ ਹੋ। ਤੇ ਮੈਂ ਹੋਰ ਵੀ ਲੋਕਾਂ ਅੱਗੇ ਅਪੀਲ ਕਰਦਾ ਕਿ ਜਿੱਥੇ ਜਿੱਥੇ ਜੋ ਕੁਝ ਕਰ ਸਕਦਾ ਆਪਣਾ ਸਹਿਯੋਗ, ਇਸ ਹਾਲਾਤਾਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਵਾ, ਵੱਧ ਚੜ੍ਹ ਕੇ ਜੋ ਵੀ ਕੋਈ ਕਰ ਸਕਦਾ।
ਬਿਲਕੁਲ ਜੀ।
ਹੋਰ ਵੀ ਲੋਕ, ਬੜੀਆਂ ਸੰਸਥਾਵਾਂ ਕਰ ਰਹੀਆਂ ਨੇ ਤੇ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ।
ਬਿਲਕੁਲ ਬਾਈ ਜੀ, ਆਖਿਰ ਵਿੱਚ ਕੀ ਕਹਿਣਾ ਚਾਹੁੰਦੇ? ਸਹਿਯੋਗ ਵੱਧ ਤੋਂ ਵੱਧ ਲੋਕਾਂ ਦਾ ਕੀਤਾ ਜਾਵੇ, ਇਸ ਤੋਂ ਇਲਾਵਾ ਜੀ?
ਮੈਂ ਤੇ ਇਸ ਤੋਂ ਮਤਲਬ ਕੁਝ ਨਹੀਂ ਕਹਿ ਸਕਦਾ ਜੀ, ਮੈਂ ਆਪਣੀ ਕੀ ਤੁਹਾਨੂੰ ਜੋ ਅਸੀਂ ਤੇ ਲੱਗੇ ਹੀ ਆ ਜੀ, ਬੈਠੇ ਹੀ ਆ।
ਜੋ ਸੇਵਾ ਸੀ ਤੁਸੀਂ ਲੱਗੇ ਬਿਲਕੁਲ। ਸੋ ਬਹੁਤ ਚੰਗਾ ਲੱਗਿਆ।
Thank you ਜੀ, ਬਹੁਤ ਅੱਛਾ ਜੀ।
ਪਹਿਲਾਂ ਲੋਕਾਂ ਦੀ ਸੇਵਾ ਕੀਤੀ ਹੈ, ਮੰਤਰਾਲੇ ਗ੍ਰਹਿ ਦੇ ਵਿੱਚ ਰਹੇ ਆ ਤੁਸੀਂ।
ਧੰਨਵਾਦ ਜੀ ਤੁਹਾਡਾ। ਹਾਂਜੀ, ਹਾਂਜੀ।
ਸੌਖਾ ਕੰਮ ਨਹੀਂ ਹੁੰਦਾ, ਬਾਕੀ ਲੋਕਾਂ ਦੀ ਸੇਵਾ ਚ ਆ ਰਹੇ, ਬਹੁਤ ਧੰਨਵਾਦ।
ਧੰਨਵਾਦ ਜੀ, thank you ਜੀ।
ਸੋ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਕਿ ਬਾਈ ਜੀ ਹੋਰਾਂ ਨੇ ਜਿਹੜੀ ਸੇਵਾ ਕੀਤੀ ਹੈ, ਇਹ ਕਿਸੇ ਵੀ ਪਾਸਿਓਂ ਘੱਟ ਨਹੀਂ। ਇੱਧਰਲੇ ਪਾਸੇ ਜੋ ਤੁਸੀਂ ਦੇਖਦੇ ਆ, ਪਸ਼ੂਆਂ ਦਾ ਚਾਰਾ ਆ, ਪਸ਼ੂ ਆ, ਸੱਜਣ ਸਾਥੀ ਹੋਰ ਵੀ ਹੈ ਜਿਹੜੇ ਇਹਨਾਂ ਦੇ ਨਾਲ ਸੇਵਾ ਨਿਭਾ ਰਹੇ ਨੇ। ਸੋ ਬਹੁਤ ਸਾਰੇ ਲੋਕ ਆਪਣੇ ਆਪਣੇ ਤਰੀਕੇ ਨਾਲ ਇਹਨਾਂ ਹੜ੍ਹਾਂ ਦੇ ਦਿਨਾਂ ਦੇ ਦੌਰਾਨ ਸੇਵਾ ਦੇ ਆਪਣੀ ਨਿਭਾ ਰਹੇ ਆ। ਸੋ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੈ। ਸੋ ਚੰਗਾ ਲੱਗਿਆ, ਰਸਤੇ ਵਿੱਚ ਬਾਈ ਜੀ ਹੁਣਾਂ ਤੇ ਨਿਗਾਹ ਪਈ ਤੇ ਅਸੀਂ ਸੋਚਿਆ ਇਹਨਾਂ ਨਾਲ ਗੱਲਬਾਤ ਕਰੀਏ। ਗੱਲਬਾਤ ਕਰਕੇ ਚੰਗਾ ਲੱਗਿਆ। ਉਮੀਦ ਕਰਦੇ ਹਾਂ ਤੁਹਾਨੂੰ ਵੀ ਜ਼ਰੂਰ ਚੰਗਾ ਲੱਗਿਆ ਹੋਣਾ। ਇਸੇ ਤਰ੍ਹਾਂ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਲੋਕ ਆਪਣੇ ਤਰੀਕੇ ਨਾਲ ਜੇ ਸੇਵਾ ਕਰਨੀ ਚਾਹਣ ਤਾਂ ਕੀ ਨਹੀਂ ਕੀਤਾ ਜਾ ਸਕਦਾ। ਇੱਕ ਬਹੁਤ ਵੱਡੀ ਉਦਾਹਰਨ ਹੈ, ਤੂੜੀ ਹੈ, ਬਹੁਤ ਸਾਰੇ ਡੰਗਰ ਇੱਥੇ ਬੰਨ੍ਹੇ ਹੋਏ ਨੇ, ਪਰ ਇਹ ਪੈਟਰੋਲ ਪੰਪ ਹੈ। ਹੁਣ ਜਿਸ ਤਰ੍ਹਾਂ ਦਿੱਲੀ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਦਾ ਸੀ ਤੇ ਰਸਤੇ ਵਿੱਚ ਇੱਕ ਢਾਬੇ ਵਾਲਿਆਂ ਨੇ ਪੰਜਾਬੀਆਂ ਲਈ, ਲੋਕਾਂ ਲਈ ਦਿਲ ਖੋਲ੍ਹ ਕੇ ਦਰਵਾਜ਼ੇ ਖੋਲ੍ਹਤੇ ਸੀਗੇ, ਇਸੇ ਤਰ੍ਹਾਂ ਬਾਈ ਜੀ ਨੇ, ਅਮਨਦੀਪ ਸਿੰਘ ਭੱਟੀ, ਰਿਟਾਇਰਮੈਂਟ ਹੋਈ ਹੈ, ਡੀਐਸਪੀ ਨੇ। ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸੀ ਜਾਂ ਕੀ ਕਾਰਨ ਸੀਗਾ, ਇਹ ਉਹ ਜਾਣਦੇ ਹੋਣਗੇ, ਪਰ ਜਦੋਂ ਉਹਨਾਂ ਨੇ ਦਿਲ ਖੋਲ੍ਹ ਕੇ ਸੇਵਾ ਕੀਤੀ ਹੈ, ਪੈਟਰੋਲ ਪੰਪ ਬੰਦ ਕਰਕੇ, ਤੇ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਡੰਗਰ ਪਾਣੀ ਦੇ ਵਿੱਚ ਸੀ, ਜਿਹੜਾ ਮਰਜ਼ੀ ਇੱਥੇ ਆ ਕੇ ਬੰਨ੍ਹ ਦੇਵੇ, ਤੇ ਓਹਲੇ ਫੀਡ ਦਾ, ਚਾਰੇ ਦਾ ਪ੍ਰਬੰਧ ਕੀਤਾ। ਬਾਈ ਜੀ ਹੁਣੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਬਾਈ ਜੀ, ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਵਾਗਤ ਜੀ, ਧੰਨਵਾਦ ਹੈ ਤੁਹਾਡਾ ਪ੍ਰਾਈਮ ਏਸ਼ੀਆ ਦਾ ਜੀ। ਤੁਸੀਂ ਇਸ ਬਾਰਡਰ ਏਰੀਏ ਤੇ ਆ ਕੇ ਲੋਕਾਂ ਦੇ ਇੱਕ ਵਿਚਾਰ ਲੈ ਰਹੇ ਹੋ, ਸਾਡੇ ਕੋਲ ਆਏ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਬਾਈ ਅਮਨ ਜੀ, ਮੈਂ ਨਾ ਅੱਧਾ ਕਿਲੋਮੀਟਰ ਅੱਗੇ ਚੱਲ ਗਿਆ ਸੀਗਾ ਤੇ ਸੱਜਣ ਜਿਹੜੇ ਨਾਲ ਦੇ ਸੀਗੇ ਬੈਠੇ, ਉਹਨਾਂ ਨੂੰ ਮੈਂ ਕਿਹਾ ਕਿ ਪੈਟਰੋਲ ਪੰਪ ਦੇ ਉੱਪਰ ਗਾਵਾਂ ਬੰਨ੍ਹੀਆਂ ਤੇ ਚਾਰਾ ਪਿਆ ਜੀ। ਪਰ ਪੰਪ ਬੰਦ ਲੱਗਦਾ, ਆਪਾਂ ਜਾ ਕੇ ਆਈਏ। ਜੀ। ਤੁਹਾਡੇ ਨਾਲ ਮੁਲਾਕਾਤ ਹੋਈ ਹੈ। ਇਹ ਜਿਹੜਾ ਸੇਵਾ ਭਾਵਨਾ ਨਾ ਪੰਜਾਬੀਆਂ ਦੀ, ਇਹ ਦਿਲ ਖੋਲ੍ਹ ਕੇ ਮੁਸੀਬਤ ਦੇ ਵਿੱਚ ਇੱਕ ਦੂਸਰੇ ਨਾਲ ਨਾਲ ਖੜ੍ਹ ਜਾਂਦੇ ਆ, ਤੁਸੀਂ ਵੀ ਨਾਲ ਖੜ੍ਹੇ ਹੋ। ਜੀ। ਇਹ ਕਿੱਦਾਂ ਆ ਗਿਆ ਦਿਮਾਗ ਦੇ ਵਿੱਚ ਕਿ ਯਾਰ ਚਲੋ ਹੁਣ ਆਪਣਾ ਕਾਰੋਬਾਰ ਬੰਦ ਕਰਕੇ ਕੌਣ ਤੁਰਦਾ ਨਹੀਂ ਤਾਂ?
ਬਾਈ ਜੀ, ਕਿ ਦੇਖੋ, ਬਾਰਡਰ ਡਿਸਟ੍ਰਿਕਟ ਹੈ, ਬਾਰਡਰ ਏਰੀਆ ਹੈ, ਰਾਵੀ ਦਰਿਆ ਨਾਲ ਲੱਗਦਾ ਹੈ ਔਰ ਪਾਣੀ ਦੀ ਮਾਰ ਜਦੋਂ ਆਈ ਤਾਂ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ। ਬੜੇ ਅਲੱਗ-ਅਲੱਗ ਜਗ੍ਹਾ ਤੋਂ ਆਣ ਕੇ ਸੰਸਥਾਵਾਂ ਇੱਥੇ ਬੜਾ, ਤੁਸੀਂ ਦੇਖ ਰਹੇ ਹੋ, ਰੋਡ ਚੱਲ ਰਿਹਾ ਹੈ, ਬੜਾ ਲੋਕਾਂ ਦਾ ਕਰ ਰਹੇ ਨੇ। ਅਸੀਂ ਵੀ ਸੋਚਿਆ ਕਿ ਦੇਖੋ, ਇੱਕ ਇਨਸਾਨ ਹੋ ਕੇ ਅਸੀਂ ਤੇ ਇੱਕ ਦੂਸਰੇ ਲਈ ਆਪਣਾ ਇੰਤਜ਼ਾਮ ਕਰ ਲਾਂਗੇ, ਪਰ ਇਹ ਬੇਜ਼ੁਬਾਨ ਪਸ਼ੂ ਨੇ, ਇਹਨਾਂ ਦਾ ਕਿਸੇ ਕੋਲੋਂ ਕੁਝ ਮੰਗ ਕੇ ਨਹੀਂ ਲੈਣਾ। ਪਤਾ ਨਹੀਂ ਹਜ਼ਾਰਾਂ ਦੀ ਤਾਦਾਦ 'ਚ ਪਸ਼ੂ ਮਰ ਮਰ ਕੇ ਇੱਥੋਂ ਦੀ ਨਿਕਲ ਕੇ ਗਏ ਨੇ, ਤੇ ਅਸੀਂ ਇਹ ਸੋਚਿਆ ਕਿ ਇਹਨਾਂ ਨੂੰ ਆਪਣਾ ਪੰਪ ਅਸੀਂ ਬੰਦ ਕਰਕੇ ਤੇ ਇਹਨਾਂ ਦੀ ਇੱਥੇ ਸੇਵਾ ਵਾਸਤੇ ਅਸੀਂ ਜਗ੍ਹਾ ਉੱਚੀ ਸੀ ਕਰਕੇ ਤੇ ਅਲੱਗ-ਅਲੱਗ ਤੁਸੀਂ ਦੇਖ ਹੀ ਰਹੇ ਹੋ, ਕਰ ਰਹੇ ਹਾਂ। ਤੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ। ਦੇਖੋ, ਮੈਂ ਤੁਸੀਂ ਦੱਸਿਆ ਹੀ ਹੈ ਕਿ ਮੈਂ ਬਤੌਰ DSP ਸੀ, ਮੇਰੀ ਤੇ 2043 ਚ ਜਾ ਕੇ ਰਿਟਾਇਰਮੈਂਟ ਸੀ।
ਅੱਛਾ ਜੀ।
ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ।
ਅੱਛਾ, ਰਿਜ਼ਾਈਨ ਦਿੱਤਾ ਤੁਸੀਂ?
ਰਿਜ਼ਾਈਨ ਕੀਤਾ।
ਮੈਂ ਰਿਟਾਇਰਮੈਂਟ ਕਹਿ ਗਿਆ।
ਨਹੀਂ, ਮੈਂ ਰਿਜ਼ਾਈਨ ਕੀਤਾ 2022 ਚ, 43 ਚ ਮੇਰੀ ਰਿਟਾਇਰਮੈਂਟ ਸੀ। ਜੀ। ਇਹ ਪੰਪ ਮੇਰਾ ਦਸੰਬਰ 2024 ਚ ਹੀ ਓਪਨ ਹੋਇਆ ਸੀ ਅਜੇ।
ਇਹ ਤਾਂ ਨਵਾਂ ਹੀ ਆ।
ਨਵਾਂ ਪੰਪ ਸੀ ਅਜੇ। ਹਾਂ। ਤੇ ਪਰ ਆਹ ਤੁਸੀਂ ਦੇਖ ਰਹੇ ਹੋ, ਇੰਨੀ ਇੰਨੀ ਦੂਰ ਦੇ ਲੋਕ ਆਣ ਕੇ, ਚੰਡੀਗੜ੍ਹ ਤੋਂ, ਸ੍ਰੀ ਹਰਗੋਬਿੰਦਪੁਰ, ਤਰਨਤਾਰਨ, ਜਿੱਥੋਂ ਜਿੱਥੋਂ, ਪਟਿਆਲੇ ਤੋਂ ਆ ਕੇ ਲੋਕ ਸੇਵਾ ਕਰਨ ਡਏ। ਅਸੀਂ ਇੱਥੇ ਲੋਕਲ ਰਹਿ ਕੇ ਕਿਉਂ ਨਹੀਂ ਸੇਵਾ ਕਰ ਸਕਦੇ? ਔਰ ਉਹ ਇਹ ਬੇਜ਼ਬਾਨ ਜਿਹੜੇ ਪਸ਼ੂ ਵਿਚਾਰੇ ਸਾਡੇ, ਤੇ ਬੜੇ ਨਾਲ ਸਾਡੇ ਬੰਦੇ ਵੀ ਲੱਗੇ ਨੇ, ਸਾਰੇ ਰਾਤ ਦਿਨ ਅਸੀਂ ਇਸੇ ਕੰਮ ਤੇ ਲੱਗੇ ਆਂ, ਆਪਣਾ ਚਾਰਾ ਚੂਰਾ ਜੋ ਵੀ ਹੈ ਕਰਕੇ, ਕਿਉਂਕਿ ਸਾਰਾ ਤੇ ਲੋਕ ਰੁੜ੍ਹ ਰੜ੍ਹ ਗਿਆ ਇੱਥੋਂ, ਚਾਰਾ ਵੀ, ਤੂੜੀ ਵੀ। ਸੋ ਇਹ ਜੋ ਪ੍ਰਮਾਤਮਾ ਨੇ ਸਾਨੂੰ ਦਿੱਤੀ।
ਬਾਈ ਜੀ, ਇਹ 24 ਘੰਟੇ ਚੱਲਦਾ ਸੇਵਾ ਦਾ ਕੰਮ?
24 ਘੰਟੇ ਚੱਲ ਰਿਹਾ ਜੀ। 24 ਘੰਟੇ ਅਸੀਂ ਇੱਥੇ, ਮਤਲਬ ਦੋ ਬੰਦੇ ਆ ਸਾਡੇ ਪੱਕੇ ਨਾਲ ਲੱਗੇ ਅਸੀਂ, ਮੈਂ ਵੀ ਇੱਥੇ ਬੈਠਾ, ਹੋਰ ਵੀ ਮੁੰਡੇ ਸਾਡੇ ਦੋ ਚਾਰ ਆ ਜਾਂਦੇ ਆ ਵਿੱਚ, 24 ਘੰਟੇ ਲੱਗੇ ਅਸੀਂ ਸੇਵਾ ਦੇ ਵਿੱਚ।
ਅੱਛਾ, ਅਸੀਂ ਨਾ ਕਵਰੇਜ ਲਈ ਆਏ ਸੀਗੇ ਸਰਹੱਦੀ ਇਲਾਕੇ ਦੇ ਕੁਝ ਕੁ ਪਿੰਡਾਂ ਵਿੱਚ ਜਿੱਥੇ ਨੁਕਸਾਨ ਹੋਇਆ। ਸਾਨੂੰ ਇਹ ਇਲਾਕਾ ਨਹੀਂ ਪਤਾ ਕਿਹੜਾ, ਕਿਉਂਕਿ ਮੈਂ ਉੱਥੇ ਲਿਖਿਆ ਜ਼ਰੂਰ ਪੜ੍ਹਿਆ ਕਿ ਝੰਗੀ ਇੱਥੋਂ 2 ਕਿਲੋਮੀਟਰ ਆ। ਜੀ। ਤੇ ਕਿਹੜਾ ਇਲਾਕਾ ਤੇ ਕਿਹੜਾ ਪੈਟਰੋਲ ਪੰਪ ਆ, ਵੀ ਉਹਨਾਂ ਜ਼ਰੂਰ ਸਾਡੇ ਸੱਜਣਾਂ
ਇਹ ਸਾਡਾ ਡੇਰਾ ਬਾਬਾ ਨਾਨਕ ਤਹਿਸੀਲ ਆ, ਜ਼ਿਲ੍ਹਾ ਗੁਰਦਾਸਪੁਰ ਆ, ਪਿੰਡ ਮਨਸੂਰ ਝੰਗੀ ਆ। ਔਰ ਇਹ ਨੈਸ਼ਨਲ ਹਾਈਵੇ 354 ਇਹ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ, ਫਿਰ ਡੇਰਾ ਬਾਬਾ ਨਾਨਕ ਤੋਂ ਗੁਰਦਾਸਪੁਰ ਨੂੰ ਵੀ ਚੱਲ ਜਾਂਦਾ ਹੈ। ਇੱਥੇ ਰਾਵੀ ਦਰਿਆ ਨਾਲ ਲੱਗਦਾ ਹੈ। ਔਰ ਇਹ ਸਰਹੱਦੀ ਏਰੀਆ ਹੈ। ਡੇਰਾ ਬਾਬਾ ਨਾਨਕ ਤੁਸੀਂ ਜਾਣਦੇ ਹੋ ਕਿ ਇੰਟਰਨੈਸ਼ਨਲ ਹੱਬ ਇੱਕ ਬਣ ਚੁੱਕਾ ਹੈ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਕਰਕੇ। ਤੇ ਸਭ ਤੋਂ ਵੱਧ ਇੱਥੇ ਮਾਰ ਜਿਹੜੀ ਪੈ ਰਹੀ ਹੈ ਕਿ ਇਹ ਪਾਣੀ ਦਾ, ਕਈ ਵਾਰੀ ਹੁਣ ਅਸੀਂ ਕੀ ਕਿਸੇ ਨੂੰ ਆਲੋਚਨਾ ਕਰਨੀ ਹੈ ਕਿ ਕੰਟਰੋਲ ਨਹੀਂ ਜਦੋਂ ਹੁੰਦਾ ਤੇ ਪਾਣੀ ਦੇ ਅਫੈਕਟਡ ਏਰੀਆ ਇਹਦੇ ਕਰਕੇ ਜਗ੍ਹਾ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ। ਔਰ ਏਰੀਆ ਤੁਹਾਨੂੰ ਮੈਂ ਡਿਸਕ੍ਰਾਈਬ ਕਰ ਹੀ ਦਿੱਤਾ ਵਾ ਜੀ ਕਿ ਡੇਰਾ ਬਾਬਾ ਨਾਨਕ ਇਹ ਤਹਿਸੀਲ ਹੈ।
ਬਿਲਕੁਲ, ਪੱਟੀ ਫਿਲਿੰਗ ਸਟੇਸ਼ਨ ਹੈ। ਡੇਰਾ ਬਾਬਾ ਨਾਨਕ ਤੋਂ ਜਦੋਂ ਅਸੀਂ ਝੰਗੀ ਪਿੰਡ ਦੇ ਕੋਲ ਪਹੁੰਚਦੇ ਆ ਤੇ ਉੱਥੇ ਇਹਨਾਂ ਦਾ ਪੈਟਰੋਲ ਪੰਪ ਹੈ। ਦ੍ਰਿਸ਼ ਤੁਸੀਂ ਦੇਖ ਸਕਦੇ ਆ ਇੱਥੇ, ਕਿਉਂਕਿ ਜਿਹੜੀ ਇਹ ਸੇਵਾ ਬਹੁਤ ਵੱਡੀ ਸੇਵਾ ਆ, ਕਿਉਂਕਿ ਰਸਤੇ ਵਿੱਚ ਆਉਂਦੇ ਆਉਂਦੇ ਅਸੀਂ ਦੇਖਿਆ, ਸਾਨੂੰ ਚੰਗਾ ਲੱਗਿਆ। ਮੁਰਗੀਆਂ ਹੋਣ, ਚਾਹੇ ਵੱਛੀਆਂ ਹੋਣ, ਚਾਹੇ ਮੱਝਾਂ, ਗਾਵਾਂ, ਕੱਟੀਆਂ, ਕੁਛ ਵੀ ਹੈ, ਬਹੁਤ ਸਾਰੇ ਲੋਕ ਇੱਥੇ ਜਿਹੜੇ ਸੇਵਾ ਨਾਲ ਕਰ ਰਹੇ, ਨਾਲ ਬਾਈ ਜੀ ਹੁਣਾਂ ਦੀ ਇਹ ਸੇਵਾ ਬਹੁਤ ਵੱਡੀ ਹੈ। ਉਹ ਤੋਂ ਇਲਾਵਾ ਫੀਡ ਵੀ ਰੱਖੀ ਹੈ, ਚਾਰਾ ਵੀ ਰੱਖਿਆ ਹੈ। ਸਰਹੱਦੀ ਇਲਾਕੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਨੇ, ਜਾਂ ਤਾਂ ਉਹਨਾਂ ਨੂੰ ਮੈਡੀਕਲ ਚੀਜ਼ਾਂ ਦੀ ਜ਼ਰੂਰਤ ਹੈ ਜਾਂ ਚਾਰੇ ਦੀ ਜ਼ਰੂਰਤ ਹੈ। ਅਸੀਂ ਵੀ ਕੁਝ ਲੋਕਾਂ ਨੂੰ ਮਿਲ ਕੇ ਆਏ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਸੇਵਾ ਦੀ ਜਦੋਂ ਗੱਲ ਆਉਂਦੀ ਹੈ ਨਾ, ਪੰਜਾਬੀ ਦਿਲ ਖੋਲ੍ਹ ਕੇ ਆ ਜਾਂਦੇ ਸੀ। ਕਿਸਾਨਾਂ ਦਾ ਅੰਦੋਲਨ ਸੀ, ਉਸ ਵੇਲੇ ਵੀ ਮੈਂ ਦਿੱਲੀ ਦਾ ਜ਼ਿਕਰ ਕਰਕੇ ਹਟਿਆ ਕਿ ਢਾਬੇ ਵਾਲੇ ਨੇ ਦਰਵਾਜ਼ੇ ਖੋਲ੍ਹਤੇ ਸੀਗੇ। ਤੇ ਆਹ ਵੀ ਚੀਜ਼ ਘੱਟ ਨਹੀਂ ਗੀ। ਚਲੋ ਪੈਟਰੋਲ ਤਾਂ ਨਹੀਂ ਗਾ, ਪਰ ਆਹ ਪੈਟਰੋਲ ਤੋਂ ਘੱਟ ਨਹੀਂ ਗਾ। ਪੈਟਰੋਲ ਪੰਪ ਨੂੰ ਤੁਸੀਂ ਬਿਲਕੁਲ ਸਫਾਈ ਹੁੰਦੀ ਹੈ, ਹਾਲਾਤ ਜਿਸ ਤਰ੍ਹਾਂ ਦੇ ਆ, ਪਤਾ ਨਹੀਂ ਹੁਣ ਮਹੀਨਾ ਲੱਗਣਾ, 5 ਦਿਨ ਲੱਗਣੇ, ਕਿੰਨੇ ਦਿਨ ਲੱਗਣੇ ਸਾਫ਼ ਹੋਣ ਨੂੰ। ਪਰ ਕੀ ਕਹਿਣਾ ਚਾਹੁੰਦੇ ਸੇਵਾ?
ਮੈਂ ਇਹੀ ਕਹਿਣਾ ਚਾਹਨਾ ਜੀ, ਦੇਖੋ ਪੰਜਾਬ ਇੱਕ, ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਤੇ ਪੰਜਾਬੀਅਤ ਜਿਹੜੀ ਆ ਨਾ, ਸੇਵਾ ਦੇ ਵਿੱਚ ਹਮੇਸ਼ਾ ਦਿਲ ਖੋਲ੍ਹ ਕੇ ਆਂਦੀ ਹੈ। ਜੀ। ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ।
ਹੁਣ ਵੀ ਮੈਂ ਤੁਹਾਨੂੰ ਅੱਗੇ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਾਂ ਕਿ ਲੋਕ ਆਪਣੀ ਜਾਨ ਨੂੰ ਮਤਲਬ ਖਤਰੇ 'ਚ ਪਾ ਕੇ ਬਾਹਰ ਦੇ ਲੋਕ ਵੀ ਆਣ ਕੇ ਸੇਵਾ ਕਰ ਰਹੇ ਆ, ਚਲੋ ਅਸੀਂ ਵੀ ਕਰ ਰਹੇ ਆ। ਤੇ ਇਹ ਈਸ਼ਵਰ ਦੇ ਮਤਲਬ ਸਭ ਦੇਖ ਰਿਹਾ ਜੀ। ਤੇ ਸੇਵਾ ਭਾਵਨਾ ਦੀ ਜਿਹੜੀ ਲੋਕਾਂ ਦੇ ਵਿੱਚ, ਇੱਕ ਪੰਜਾਬੀਆਂ ਦੇ ਵਿੱਚ ਇਹ ਤੇ ਰਹਿਣੀ ਹੀ ਰਹਿਣੀ ਹੈ, ਜਿੰਦਾ ਦਿਲੀ ਹੈ ਜੀ ਪੰਜਾਬੀਆਂ ਦੀ।
ਜੀ।
ਜਗ੍ਹਾ ਜਗ੍ਹਾ ਵਾ, ਤੁਸੀਂ ਸਾਰਾ ਕੁਝ ਜਾਣਦੇ ਹੋ, ਖੁਦ ਵੀ ਜ਼ਿਕਰ ਕਰ ਚੁੱਕੇ ਹੋ। ਤੇ ਮੈਂ ਹੋਰ ਵੀ ਲੋਕਾਂ ਅੱਗੇ ਅਪੀਲ ਕਰਦਾ ਕਿ ਜਿੱਥੇ ਜਿੱਥੇ ਜੋ ਕੁਝ ਕਰ ਸਕਦਾ ਆਪਣਾ ਸਹਿਯੋਗ, ਇਸ ਹਾਲਾਤਾਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਵਾ, ਵੱਧ ਚੜ੍ਹ ਕੇ ਜੋ ਵੀ ਕੋਈ ਕਰ ਸਕਦਾ।
ਬਿਲਕੁਲ ਜੀ।
ਹੋਰ ਵੀ ਲੋਕ ਬੜੀਆਂ ਸੰਸਥਾਵਾਂ ਕਰ ਰਹੀਆਂ ਨੇ ਤੇ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ।
ਬਿਲਕੁਲ ਬਾਈ ਜੀ, ਆਖਿਰ ਵਿੱਚ ਕੀ ਕਹਿਣਾ ਚਾਹੁੰਦੇ? ਸਹਿਯੋਗ ਵੱਧ ਤੋਂ ਵੱਧ ਲੋਕਾਂ ਦਾ ਕੀਤਾ ਜਾਵੇ, ਇਸ ਤੋਂ ਇਲਾਵਾ ਜੀ?
ਮੈਂ ਤੇ ਇਸ ਤੋਂ ਮਤਲਬ ਕੁਝ ਨਹੀਂ ਕਹਿ ਸਕਦਾ ਜੀ, ਮੈਂ ਆਪਣੀ ਕੀ ਤੁਹਾਨੂੰ ਜੋ ਅਸੀਂ ਤੇ ਲੱਗੇ ਹੀ ਆ ਜੀ, ਬੈਠੇ ਹੀ ਆ।
ਜੋ ਸੇਵਾ ਸੀ ਤੁਸੀਂ ਲੱਗੇ ਬਿਲਕੁਲ। ਸੋ ਬਹੁਤ ਚੰਗਾ ਲੱਗਿਆ।
Thank you ਜੀ, ਬਹੁਤ ਅੱਛਾ ਜੀ, ਧੰਨਵਾਦ ਜੀ ਤੁਹਾਡਾ।
ਪਹਿਲਾਂ ਲੋਕਾਂ ਦੀ ਸੇਵਾ ਕੀਤੀ ਹੈ, ਮੰਤਰਾਲੇ ਗ੍ਰਹਿ ਦੇ ਵਿੱਚ ਰਹੇ ਆ ਤੁਸੀਂ।
ਹਾਂਜੀ, ਹਾਂਜੀ।
ਸੌਖਾ ਕੰਮ ਨਹੀਂ ਹੁੰਦਾ, ਬਾਕੀ ਲੋਕਾਂ ਦੀ ਸੇਵਾ ਚ ਆ ਰਹੇ, ਬਹੁਤ ਧੰਨਵਾਦ।
ਧੰਨਵਾਦ ਜੀ, thank you ਜੀ।
ਸੋ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਕਿ ਬਾਈ ਜੀ ਹੋਰਾਂ ਨੇ ਜਿਹੜੀ ਸੇਵਾ ਕੀਤੀ ਹੈ, ਇਹ ਕਿਸੇ ਵੀ ਪਾਸਿਓਂ ਘੱਟ ਨਹੀਂ। ਇੱਧਰਲੇ ਪਾਸੇ ਤੁਸੀਂ ਦੇਖਦੇ ਆ ਪਸ਼ੂਆਂ ਦਾ ਚਾਰਾ ਆ, ਪਸ਼ੂ ਆ, ਸੱਜਣ ਸਾਥੀ ਹੋਰ ਵੀ ਹੈ ਜਿਹੜੇ ਇਹਨਾਂ ਦੇ ਨਾਲ ਸੇਵਾ ਨਿਭਾ ਰਹੇ ਨੇ। ਸੋ ਬਹੁਤ ਸਾਰੇ ਲੋਕ ਆਪਣੇ ਆਪਣੇ ਤਰੀਕੇ ਨਾਲ ਇਹਨਾਂ ਹੜ੍ਹਾਂ ਦੇ ਦਿਨਾਂ ਦੇ ਦੌਰਾਨ ਸੇਵਾ ਦੇ ਆਪਣੀ ਨਿਭਾ ਰਹੇ ਆ। ਸੋ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੈ। ਸੋ ਚੰਗਾ ਲੱਗਿਆ, ਰਸਤੇ ਵਿੱਚ ਬਾਈ ਜੀ ਹੁਣਾਂ ਤੇ ਨਿਗਾਹ ਪਈ ਤੇ ਅਸੀਂ ਸੋਚਿਆ ਇਹਨਾਂ ਨਾਲ ਗੱਲਬਾਤ ਕਰੀਏ। ਗੱਲਬਾਤ ਕਰਕੇ ਚੰਗਾ ਲੱਗਿਆ, ਉਮੀਦ ਕਰਦੇ ਹਾਂ ਤੁਹਾਨੂੰ ਵੀ ਜ਼ਰੂਰ ਚੰਗਾ ਲੱਗਿਆ ਹੋਣਾ। ਇਸੇ ਤਰ੍ਹਾਂ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਲੋਕ ਆਪਣੇ ਤਰੀਕੇ ਨਾਲ ਜੇ ਸੇਵਾ ਕਰਨੀ ਚਾਹਣ ਤਾਂ ਕੀ ਨਹੀਂ ਕੀਤਾ ਜਾ ਸਕਦਾ। ਇੱਕ ਬਹੁਤ ਵੱਡੀ ਉਦਾਹਰਨ।